ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਮਾਨਸਿਕ ਰੋਗਾਂ ਬਾਰੇ ਗਲਤ ਕੀ ਹੋ ਰਿਹਾ। ਮਾਨਸਿਕ ਰੋਗਾਂ ਨੂੰ ਛੁਪਾ ਕੇ ਰੱਖਣ ਦੀ ਪ੍ਰਥਾ ਰਹੀ ਹੈ, ਜਿਸ ਦੇ ਕੁਝ ਸਮਾਜਿਕ ਕਾਰਨ ਸਨ, ਜਿਸ ਨੇ ਮਾਨਸਿਕ ਰੋਗਾਂ ਬਾਰੇ ਗਲਤ ਜਾਣਕਾਰੀ ਪੈਦਾ ਕੀਤੀ ਅਤੇ ਸਹੀ ਜਾਣਕਾਰੀ ਨੂੰ ਉਲਝਾ ਕੇ ਰੱਖ ਦਿੱਤਾ। ਕੀ ਠੀਕ ਹੈ, ਕੀ ਗਲਤ ਹੈ, ਆਮ ਵਿਅਕਤੀ ਲਈ ਇਹ ਨਿਰਣਾ ਕਰਨਾ ਹੀ ਔਖਾ ਹੋ ਗਿਆ। ਮਾਨਸਿਕ ਰੋਗ ਸਰੀਰਕ ਰੋਗ ਵਾਂਗ ਹੀ ਹਨ। ਜਿਵੇਂ ਬਹੁਤੇ ਲੋਕ ਭਾਂਤ-ਭਾਂਤ ਦੇ ਸਰੀਰਕ ਰੋਗਾਂ ਤੋਂ ਪੀੜਤ ਹਨ। ਕੁਝ ਸਰੀਰਕ ਬਿਮਾਰੀਆਂ ਛੋਟੀਆਂ-ਮੋਟੀਆਂ ਹੀ ਹੁੰਦੀਆਂ ਹਨ, ਕੁਝ ਵੱਡੀਆਂ ਤੇ ਕੁਝ ਗੰਭੀਰ ਵੀ। ਇਹ ਸੱਚਾਈ ਮਾਨਸਿਕ ਰੋਗਾਂ ਬਾਰੇ ਵੀ ਹੈ। ਜਿਵੇਂ-ਜਿਵੇਂ ਮਨੁੱਖ ਦਾ ਰਹਿਣ-ਸਹਿਣ, ਲੋੜਾਂ ਹੋਰ ਜ਼ਿਆਦਾ ਅਤੇ ਗੁੰਝਲਦਾਰ ਹੋ ਰਹੇ ਨੇ, ਤਣਾਅ ਵੱਧ ਰਿਹਾ ਹੈ, ਰਹਿਣ-ਸਹਿਣ ਦੇ ਢੰਗ ਤਰੀਕੇ ਗਲਤ ਹੋ ਰਹੇ ਨੇ, ਉਸੇ ਤਰ੍ਹਾਂ ਮਾਨਸਿਕ ਰੋਗ ਵੀ ਹੋਰ ਵੱਧ ਰਹੇ ਨੇ। ਮਨੋਰੋਗਾਂ ਬਾਰੇ ਦੋ ਤਰ੍ਹਾਂ ਦੇ ਗਲਤ ਤੇ ਭੜਕਾਊ ਰਸਤੇ ਨੇ, ਜੋ ਕਿ ਬਹੁਤੇ ਵਿਅਕਤੀਆਂ ਵੱਲੋਂ ਚੁਣ ਲਏ ਜਾਂਦੇ ਨੇ। ਪਹਿਲਾ, ਮਨੋਰੋਗਾਂ ਨੂੰ ਅੰਧ ਵਿਸ਼ਵਾਸੀ ਸੋਚ ਮੁਤਾਬਕ ਸਮਝਣ ਦੀ ਕੋਸ਼ਿਸ਼ ਕਰਨਾ। ਪੁਰਾਤਨ ਰੂੜੀਵਾਦੀ ਸੋਚ ਦੇ ਲੋਕ ਮਨੋਰੋਗਾਂ ਨੂੰ ਭੂਤ ਪ੍ਰੇਤ ਕਸਰਾਂ, ਦੇਵੀ ਦੇਵਤਿਆਂ ਦੀ ਕਰੋਪੀ, ਕਾਲੇ ਚਿੱਟੇ ਇਲਮਾਂ ਵਾਲੇ ਅਤੇ ਗੈਬੀ ਸ਼ਕਤੀਆਂ ਦੇ ਅਖੌਤੀ ਮਾਹਿਰ ਲੋਕਾਂ ਵੱਲੋਂ ਕਿਸੇ ਦਾ ਨੁਕਸਾਨ ਕਰਨ ਲਈ ਕੀਤੇ ਕਾਲੇ ਇਲਮ ਦਾ ਨਤੀਜਾ ਜਾਂ ਕਿਸਮਤ ਵਿੱਚ ਮਾੜਾ ਲਿਖਿਆ ਸਮਝਦੇ ਨੇ। ਸੋ ਅਜਿਹੇ ਲੋਕ ਇਹਨਾਂ ਕਾਰਨਾਂ ਨੂੰ ਮੰਨ ਕੇ ਇਲਾਜ ਵੀ ਕੁਦਰਤੀ ਹੈ, ਇਸੇ ਕਿਸਮ ਦਾ ਹੀ ਕਰਨਗੇ, ਜੋ ਕਿ ਬੇਹੱਦ ਗਲਤ ਅਤੇ ਭਟਕਾਊ ਰਸਤਾ ਹੈ। ਅੱਜ ਮੈਡੀਕਲ ਸਾਇੰਸ ਨੇ ਮਨੋਰੋਗਾਂ ਨੂੰ ਸਮਝਣ, ਉਸਦੇ ਕਾਰਨਾਂ ਨੂੰ ਸਮਝਣ ਅਤੇ ਇਲਾਜ ਲਈ ਬਹੁਤ ਸਾਰੀਆਂ ਦਵਾਈਆਂ ਤੇ ਹੋਰ ਵਿਗਿਆਨਕ ਵਿਧੀਆਂ ਈਜਾਦ ਕਰ ਲਈਆਂ ਨੇ। ਸੋ ਅੰਧ ਵਿਸ਼ਵਾਸੀ ਸੋਚ ਨੂੰ ਛੱਡ ਕੇ ਵਿਗਿਆਨਿਕ ਸੋਚ ਅਪਣਾਉਣ ਦੀ ਲੋੜ ਹੈ। ਦੂਸਰਾ, ਬਹੁਤੇ ਲੋਕ ਸਰੀਰਕ ਬਿਮਾਰੀਆਂ ਅਤੇ ਮਾਨਸਿਕ ਬਿਮਾਰੀਆਂ ਵਿੱਚ ਵਖਰੇਵਾਂ ਨਹੀਂ ਕਰ ਪਾਉਂਦੇ, ਕਿਉਂਕਿ ਕਈ ਵਾਰ ਮਾਨਸਿਕ ਬਿਮਾਰੀਆਂ ਦੇ ਲੱਛਣ ਸਰੀਰਕ ਬਿਮਾਰੀਆਂ ਦੇ ਲੱਛਣਾਂ ਦੇ ਰੂਪ ਵਿੱਚ ਹੀ ਹੁੰਦੇ ਨੇ। ਸੋ ਇਸ ਲਈ ਉਹ ਮਾਨਸਿਕ ਬਿਮਾਰੀਆਂ ਨੂੰ ਸਰੀਰਕ ਬਿਮਾਰੀਆਂ ਹੀ ਮੰਨ ਬੈਠਦੇ ਆ ਅਤੇ ਫਿਰ ਇਲਾਜ ਵੀ ਮਨੋਰੋਗ ਮਾਹਿਰ ਡਾਕਟਰਾਂ ਤੋਂ ਕਰਵਾਉਣ ਦੀ ਬਜਾਏ ਆਮ ਸਰੀਰਕ ਰੋਗ ਮਾਹਿਰ ਡਾਕਟਰਾਂ ਕੋਲੋਂ ਹੀ ਕਰਵਾਉਂਦੇ ਰਹਿੰਦੇ ਆ। ਇਹ ਕੰਮ ਕਈ ਵਾਰ ਸੱਚਮੁੱਚ ਔਖਾ ਵੀ ਹੁੰਦਾ। ਕਈ ਵਾਰ ਤੇ ਆਮ ਬਿਮਾਰੀਆਂ ਦੇ ਡਾਕਟਰ ਅਤੇ ਮਨੋਰੋਗ ਮਾਹਿਰ ਡਾਕਟਰ ਵੀ ਉਲਝ ਜਾਂਦੇ ਹਨ ਕਿ ਇਹ ਸਰੀਰਕ ਬਿਮਾਰੀ ਹੈ ਜਾਂ ਮਾਨਸਿਕ, ਕਿਉਂਕਿ ਕੁਝ ਮਾਨਸਿਕ ਬਿਮਾਰੀਆਂ ਸਰੀਰਕ ਮਾਨਸਿਕ ਲੱਛਣਾਂ ਵਿੱਚ ਰਲਗੱਡ ਹੋ ਕੇ ਉਲਝਾਅ ਪੈਦਾ ਕਰਦੀਆਂ। ਕਈ ਮਾਨਸਿਕ ਰੋਗ ਅਜਿਹੇ ਵੀ ਹੁੰਦੇ ਆ ਜਿਨ੍ਹਾਂ ਦੇ ਲੱਛਣ ਮਾਨਸਿਕ ਤੋਂ ਵੱਧ ਸਰੀਰਕ ਰੋਗਾਂ ਵਾਲੇ ਹੁੰਦੇ ਆ। ਸੋ ਅਜਿਹੇ ਕੇਸਾਂ ਵਿੱਚ ਮਰੀਜ਼ ਵੀ ਅਤੇ ਆਮ ਡਾਕਟਰ ਵੀ ਮਨੋਰੋਗ ਮਾਹਿਰਾਂ ਦੀ ਰਾਏ ਲੈਣ ਦੀ ਬਜਾਏ ਮਨੋਰੋਗ ਦੇ ਸਰੀਰਕ ਲੱਛਣ ਮੁਤਾਬਕ ਹੀ ਆਮ ਦਵਾਈਆਂ ਨਾਲ ਇਲਾਜ ਕਰਦੇ ਰਹਿੰਦੇ ਆ, ਜਿਸ ਨਾਲ ਮਾਨਸਿਕ ਬਿਮਾਰੀ ਹੋਰ ਵੀ ਗੰਭੀਰ ਹੋ ਜਾਂਦੀ ਹੈ। ਉਦਾਹਰਨ ਦੇ ਤੌਰ 'ਤੇ ਸਿਰ ਦਰਦ, ਪੇਟ ਦੇ ਰੋਗ, ਬੇਹੋਸ਼ੀ ਦੇ ਦੌਰੇ, ਤੇਜ਼ਾਬ ਬਣਨਾ, ਛਾਤੀ 'ਤੇ ਦਰਦ ਅਤੇ ਪਾਚਨ ਕਿਰਿਆ ਦੇ ਰੋਗ, ਬਲੱਡ ਪ੍ਰੈਸ਼ਰ ਵਧਣਾ ਜਾਂ ਘਟਣਾ ਆਦਿ। ਇਹ ਸਰੀਰਕ ਰੋਗ ਵੀ ਹੋ ਸਕਦੇ ਆ ਅਤੇ ਮਾਨਸਿਕ ਵੀ। ਸੋ ਇਹਨਾਂ ਦੀ ਠੀਕ ਪਹਿਚਾਣ ਕਰਕੇ ਉਸੇ ਤਰ੍ਹਾਂ ਦੇ ਮਾਹਿਰ ਡਾਕਟਰ ਤੋਂ ਇਲਾਜ ਕਰਵਾਉਣਾ ਹੀ ਠੀਕ ਰਸਤਾ ਹੁੰਦਾ ਹੈ।
ਮਨੋਰੋਗਾਂ ਨੂੰ ਆਮ ਲੋਕਾਂ ਵੱਲੋਂ ਪਾਗਲਪਣ ਹੀ ਸਮਝਿਆ ਜਾਂਦਾ ਹੈ, ਜੋ ਕਿ ਗੈਰ ਸਮਾਜਿਕ ਅਤੇ ਗੈਰ ਵਿਗਿਆਨਿਕ ਹੈ, ਜਦ ਕਿ ਮਨੋਵਿਗਿਆਨਕ ਮੁਤਾਬਕ ਪਾਗਲ ਸ਼ਬਦ ਵਰਤਣਾ ਹੀ ਗਲਤ ਹੈ। ਬਿਮਾਰੀਆਂ ਛੋਟੀਆਂ ਵੱਡੀਆਂ ਹੋ ਸਕਦੀਆਂ ਨੇ, ਜੋ ਕਿ ਸਾਰੀਆਂ ਹੀ ਇਲਾਜਯੋਗ ਹੁੰਦੀਆਂ ਨੇ। ਤੀਸਰਾ, ਕਈ ਮਨੋਰੋਗਾਂ ਦੇ ਡਾਕਟਰਾਂ ਵੱਲੋਂ ਦਵਾਈਆਂ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਜਿਸ ਨੂੰ ਚੈਲੰਜ ਕਰਨਾ ਜਾਂ ਗਲਤ ਸਾਬਤ ਕਰਨਾ ਭਾਵੇਂ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਇਹ ਬਿਜ਼ਨਸ ਹੈ। ਬੇਲੋੜੀਆਂ ਦਵਾਈਆਂ, ਬੇਲੋੜੇ ਟੈਸਟ, ਮਹਿੰਗੀਆਂ ਕੰਪਨੀਆਂ ਦੀਆਂ ਦਵਾਈਆਂ, ਮਰੀਜ਼ਾਂ ਨੂੰ ਲੰਮਾ ਸਮਾਂ ਇਲਾਜ ਵਿੱਚ ਉਲਝਾ ਕੇ ਰੱਖਣਾ ਡਾਕਟਰਾਂ ਦੇ ਬਿਜ਼ਨਸ ਦਾ ਹਿੱਸਾ ਬਣ ਚੁੱਕਿਆ ਹੈ, ਜਿਸ ਵਿੱਚ ਮਰੀਜ਼ ਫਸਿਆ ਹੋਇਆ ਮਹਿਸੂਸ ਕਰਦਾ ਹੈ। ਬਹੁਤੇ ਮਨੋਰੋਗਾਂ ਦੇ ਕਾਰਨ ਮਨੋਵਿਗਿਆਨਿਕ, ਸਮਾਜਿਕ, ਪਰਿਵਾਰਕ, ਪਤੀ ਪਤਨੀ ਦੇ ਸੰਬੰਧ, ਤਣਾਅ, ਸਟਰੈਸ ਅਤੇ ਮਨੋਗੁੰਝਲਾਂ ਆਦਿ ਹੁੰਦੇ ਨੇ, ਜਿਨ੍ਹਾਂ ਦੇ ਇਲਾਜ ਲਈ ਇਸ ਸਭ ਦੀ ਖੋਜ ਪੜਤਾਲ ਕਰਨੀ ਬਣਦੀ ਹੈ ਤੇ ਇਹਨਾਂ ਦੇ ਜਾਇਜ਼ ਹੱਲ ਤਲਾਸ਼ ਕੇ ਮਨੋਵਿਗਿਆਨਿਕ ਇਲਾਜ ਰਾਹੀਂ ਮਰੀਜ਼ ਦੀਆਂ ਮਨੋਗੁੰਝਲਾਂ ਨੂੰ ਸੁਲਝਾ ਕੇ ਉਸ ਦੀਆਂ ਪਰਿਵਾਰਕ, ਸਮਾਜਿਕ ਸਮੱਸਿਆਵਾਂ ਦੇ ਠੀਕ ਹੱਲ ਕਰਕੇ ਮਰੀਜ਼ ਨੂੰ ਮਾਨਸਿਕ ਤੌਰ 'ਤੇ ਤੰਦਰੁਸਤ ਕੀਤਾ ਜਾ ਸਕਦਾ ਹੈ। ਪਰ ਇਹ ਸਭ ਕਰਨ ਦੀ ਬਜਾਏ ਡਾਕਟਰਾਂ ਵੱਲੋਂ ਅੰਨ੍ਹੇਵਾਹ ਹਰ ਮਸਲੇ ਦਾ ਹੱਲ ਦਵਾਈਆਂ ਨਾਲ ਹੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਨਾਲ ਮਰੀਜ਼ ਨੂੰ ਕੁਝ ਸਮੇਂ ਲਈ ਲੱਛਣਾਂ ਤੋਂ ਰਾਹਤ ਦਿਵਾਈ ਜਾ ਸਕਦੀ ਹੈ, ਪਰ ਇਲਾਜ ਨਹੀਂ। ਬਹੁਤੇ ਗੰਭੀਰ ਮਨੋਰੋਗਾਂ ਦੀਆਂ ਦਵਾਈਆਂ ਦੇ ਕੋਰਸ ਕਈ ਵਾਰ ਲੰਬੇ ਸਮੇਂ ਦੇ ਵੀ ਹੁੰਦੇ ਹਨ, ਜਿਨ੍ਹਾਂ ਲਈ ਦਵਾਈਆਂ ਦੀ ਖਾਸ ਮਾਤਰਾ ਨੂੰ ਸਰੀਰ ਅੰਦਰ ਜਾਂ ਖੂਨ ਅੰਦਰ ਲੰਬਾ ਸਮਾਂ ਬਿਨਾਂ ਨਾਗਾ ਪਾਏ ਬਣਾ ਕੇ ਰੱਖਣਾ ਬਿਮਾਰੀ ਨੂੰ ਠੀਕ ਕਰਨ ਲਈ ਜ਼ਰੂਰੀ ਹੁੰਦਾ ਹੈ, ਜਿਵੇਂ ਕਿ ਮਿਰਗੀ ਦੇ ਦੌਰੇ ਜਾਂ ਬਾਈਪੋਲਰ ਡਿਸਆਰਡਰ ਆਦਿ। ਪਰ ਮਰੀਜ਼ ਡਾਕਟਰ ਦੇ ਦੱਸਣ ਦੇ ਬਾਵਜੂਦ ਵੀ ਦਵਾਈ ਨੂੰ ਕੋਰਸ ਪੂਰਾ ਹੋਣ ਤੋਂ ਪਹਿਲਾਂ ਹੀ ਛੱਡ ਦਿੰਦੇ ਆ ਜਾਂ ਦਵਾਈ ਦੀ ਡੋਜ਼ ਮਿਸ ਕਰ ਦਿੰਦੇ ਆ ਜਾਂ ਦਵਾਈਆਂ ਘਟਾ ਕੇ ਅੱਧ ਪਚੱਧ ਲੈਂਦੇ ਰਹਿੰਦੇ ਆ, ਜੋ ਕਿ ਗਲਤ ਹੈ, ਜਿਸ ਨਾਲ ਬਿਮਾਰੀ ਠੀਕ ਹੋਣ ਦੀ ਬਜਾਏ ਹੋਰ ਵੀ ਵਿਗੜ ਜਾਂਦੀ ਹੈ। ਕਈ ਵਾਰ ਮਨੋਰੋਗਾਂ ਦੀਆਂ ਦਵਾਈਆਂ ਸ਼ੁਰੂ ਕਰਨ ਵੇਲੇ ਛੋਟੇ-ਮੋਟੇ ਦਵਾਈਆਂ ਦੇ ਸਾਈਡ ਇਫੈਕਟ, ਜਿਵੇਂ ਕਿ ਸੁਸਤੀ ਹੋਣਾ, ਮੂੰਹ ਸੁੱਕਣਾ, ਕਬਜ਼ੀ ਹੋਣਾ, ਭੁੱਖ ਜ਼ਿਆਦਾ ਲੱਗਣਾ ਇੱਦਾਂ ਦੇ ਹੁੰਦੇ ਨੇ, ਜੋ ਕਿ ਕੁਝ ਦਿਨ ਬਾਅਦ ਆਪਣੇ ਆਪ ਘੱਟ ਜਾਂਦੇ ਆ। ਪਰ ਮਰੀਜ਼ ਇਹਨਾਂ ਨੂੰ ਗੰਭੀਰ ਸਮਝਦੇ ਹੋਏ ਡਰ ਜਾਂਦੇ ਆ ਅਤੇ ਦਵਾਈ ਹੀ ਬੰਦ ਕਰ ਦਿੰਦੇ ਆ। ਸੋ ਦਵਾਈ ਦੇ ਨਾਲ ਨਾਲ ਮਰੀਜ਼ ਦੀ ਡਾਕਟਰ ਵੱਲੋਂ ਕੌਂਸਲਿੰਗ ਵੀ ਜ਼ਰੂਰੀ ਹੈ। ਸੋ ਮਨੋਰੋਗਾਂ ਬਾਰੇ ਸਾਡੀ ਠੀਕ ਜਾਣਕਾਰੀ, ਠੀਕ ਸਮਝ ਅਤੇ ਠੀਕ ਇਲਾਜ ਨਾਲ ਹੀ ਅਸੀਂ ਮਾਨਸਿਕ ਤੌਰ 'ਤੇ ਤੰਦਰੁਸਤ ਰਹਿ ਸਕਦੇ ਹਾਂ। ਸੋ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਮਾਨਸਿਕ ਰੋਗਾਂ ਬਾਰੇ ਅੱਜ ਕੱਲ੍ਹ ਕੀ ਗਲਤ ਹੋ ਰਿਹਾ ਹੈ। ਜੇਕਰ ਤੁਸੀਂ ਵੀ ਮਾਨਸਿਕ ਰੋਗਾਂ ਤੋਂ ਬਚਾਅ ਚਾਹੁੰਦੇ ਹੋ ਤਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਜਾਏਗਾ ਕਿ ਮਾਨਸਿਕ ਰੋਗਾਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ। ਸੋ ਇਹ ਵੀਡੀਓ ਨੂੰ ਕਰ ਲਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।